ਸੰਯੁਕਤ ਕਿਸਾਨ ਮੋਰਚਾ ਦੀ ਇੱਕ ਅਹਿਮ ਮੀਟਿੰਗ ਫਾਜ਼ਿਲਕਾ ਦੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਪ੍ਰਾਂਤੀਆ ਆਗੂ ਮਾਸਟਰ ਬੂਟਾ ਸਿੰਘ ਦੀ ਅਗਵਾਈ ਹੇਠ ਹੋਈ, ਜਿੱਥੇ ਇਹ ਫੈਸਲਾ ਕੀਤਾ ਗਿਆ ਕਿ ਆਉਣ ਵਾਲੀ 10 ਤਰੀਕ ਨੂੰ ਸਮੂਹ ਜ਼ਿਲ੍ਹੇ ਦੇ ਐਮਐਲਏਆਂ ਦੇ ਘਰ ਘੇਰੇ ਜਾਣਗੇ ਅਤੇ ਉਹਨਾਂ ਨੂੰ ਦੱਸਿਆ ਜਾਊਗਾ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬਾਈਕਾਟ ਕੀਤਾ ਜਾਊਗਾ ਆਮ ਆਦਮੀ ਪਾਰਟੀ ਵਾਲਿਆਂ ਦਾ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਜੇਕਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੁਬਾਰਾ ਐਸਕੇਐਮ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਜੋ ਐਸਕੇਐਮ ਦੇ ਆਗੂਆਂ ਨਾਲ ਧੱਕਾ ਕੀਤਾ ਗਿਆ, ਉਸ ਦਾ ਵਿਰੋਧ ਕੀਤਾ ਜਾਂਦਾ ਹੈ। ਅਤੇ ਉਹਨਾਂ ਕਿਹਾ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਦਾ ਬੇਟਾ ਹੈ, ਕਿਸਾਨਾਂ ਦਾ ਹਿਤੈਸ਼ੀ ਹੈ, ਤਾਂ ਮੋਦੀ ਸਰਕਾਰ ਦਾ ਗਲਾ ਨੱਪੇ, ਉੱਥੇ ਧਰਨਾ ਦੇਵੇ। ਇਹ ਇੱਕ ਨੌਟੰਕੀਬਾਜ਼ ਹੈ, ਇਸ ਦਾ ਵਿਰੋਧ ਕੀਤਾ ਜਾਊਗਾ। ਤੇ ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕਠਪੁਤਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕਿਸ ਗੱਲ ਨੂੰ ਲੈ ਕੇ ਅੱਜ ਇੱਥੇ?
ਅੱਜ ਅਸੀਂ 10 ਤਰੀਕ ਦੀ ਮੀਟਿੰਗ ਹੈ। ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਫਾਜ਼ਿਲਕਾ ਅੰਦਰ ਐਸਕੇਐਮ ਦੇ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨਾਲ ਹੈ ਰਲ ਕੇ, ਕੱਲ ਜਲਾਲਾਬਾਦ ਸੀਗਾ, ਜਲਾਲਾਬਾਦ ਦੀ ਤਿਆਰੀ ਕੀਤੀ। ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਜੋ ਭਗਵੰਤ ਮਾਨ ਨੇ ਇੱਕ ਨਿਰਦਈ ਪੁਣਾ ਕਿਸਾਨਾਂ ਨਾਲ ਵਿਖਾਇਆ ਹੈ, ਉਹ ਕੀ ਕਹਿੰਦਾ ਸੀ ਤੇ ਆਊਟਪੁੱਟ ਕੀ ਨਿਕਲੀ ਹੈ। ਕਿਸਾਨਾਂ ਨੂੰ ਉਹਨੇ ਇੱਕ ਮੀਟਿੰਗ ਦੇ ਵਿੱਚ ਚੈਲੰਜ ਕਰਕੇ ਗਿਆ, ਉਹਦਾ ਮੈਸੇਜ ਅਸੀਂ ਖੜੇ ਮੱਥੇ ਕਬੂਲ ਕੀਤਾ ਹੈ ਤੇ ਉਹਨੂੰ ਅਸੀਂ ਦੱਸਾਂਗੇ ਵੀ ਇੱਕ ਦੇਸ਼ ਦਾ ਅੰਨ ਭਰਨ ਵਾਲਾ ਕਿਸਾਨ ਅੱਜ ਤੁਹਾਡੇ ਦੁਆਰ ਤੇ ਬੈਠਾ ਤੇ ਤੁਸੀਂ ਉਹਦੇ ਨਾਲ ਕੀ ਵਿਹਾਰ ਕਰਦੇ ਆ। ਜਿਹੜਿਆਂ ਕੁਛ ਉਹਨੇ ਵਤੀਰਾ ਬਣਾਇਆ, ਐਸਕੇਐਮ ਦੇ ਸਮੂਹ ਦਾ ਇਹ ਫੈਸਲਾ ਹੈ, ਅਸੀਂ ਇਹਨਾਂ ਦੇ ਘਿਰਾਓ ਕਰਾਂਗੇ, ਧਰਨਾ ਦੇਵਾਂਗੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨੀ ਦੀ ਬਾਂਹ ਨਹੀਂ ਫੜਦਾ ਜਾਂ ਕਿਸਾਨੀ ਦੇ ਉਸ ਸੰਦਰਭ ਜਿਸ ਦੇ ਵਿੱਚ ਇਹਨਾਂ ਨੂੰ ਦੱਸਿਆ ਸੀ ਵੀ ਅੱਜ ਮਿਲਕ ਫੈਡ, ਸ਼ੂਗਰ ਫੈਡ ਤੇ ਜਿਹੜਾ ਲੈਂਡਮਾਰਕ ਬੈਂਕ ਹੈ ਤੇ ਪੰਜਾਬ ਦੀ ਆਰਥਿਕਤਾ ਕਿੱਥੇ ਟਿਕੀ ਪਈ ਹੈ, ਉਹਦਾ ਅਸੀਂ ਉਹਨੂੰ ਦੱਸਾਂਗੇ ਵੀ ਕਿਵੇਂ ਦੁਆਲਾ ਕੱਢਦੇ ਆ। ਜੇ ਬੰਦੇ ਦਾ ਪੁੱਤ ਬਣੇ ਤਾਂ ਕਿਸਾਨਾਂ ਦੀ ਗੱਲ ਸੁਣੇ ਤੇ ਜੇ ਇੱਕ ਡਰਾਮਾ ਬਾਨ ਨਾਟਕਕਾਰ ਹੈ ਤੇ ਫਿਰ ਆ ਇਹਦਾ ਰਾਹ ਵੱਖਰਾ ਤੇ ਸਾਡਾ ਵੱਖਰਾ।
ਤੁਹਾਡਾ ਸ਼ੁਭ ਨਾਮ ਜੀ?
ਬੂਟਾ ਸਿੰਘ ਚਿਮਨੇਲਾ, ਮੈਂ ਐਸਕੇਐਮ ਦੀ ਤਰਫੋਂ ਬੋਲ ਰਿਹਾ। ਮੈਂ ਸਟੇਟ ਭਾਰਤੀ ਕਿਸਾਨ ਯੂਨੀਅਨ ਦਾ ਸਟੇਟ ਦਾ ਪ੍ਰੈਸ ਸਕੱਤਰ ਹਾਂ।
ਤੋਂ ਬਾਅਦ ਕਿਸਾਨ ਇਕੱਠੇ ਕੀਤੇ ਜਾਣਗੇ ਜੀ, ਪਰ ਭਗਵੰਤ ਮਾਨ ਦਾ ਨੇ ਇਹ ਵੀ ਕਿਹਾ ਸੀ ਵੀ ਇਹਨਾਂ ਚੋਂ ਕੋਈ ਕਿਸਾਨ ਨਹੀਂ, ਮੈਂ ਆਪ ਕਿਸਾਨ ਹਾਂ ਤੇ ਇਹਨਾਂ ਜਿਹੜਾ ਕਿਸਾਨ ਹੈ ਮੇਰੇ ਨਾਲ ਵੱਟਾ ਪਾ ਕੇ ਵਿਖਾਵੇ।
ਨਹੀਂ ਜੀ, ਇਹਦੇ ਸ਼ਬਦਾਂ ਦੇ ਵਿੱਚ ਇਹ ਗੱਲ ਸੀ, ਇਹਨੇ ਕਿਹਾ ਸੀ ਵੀ ਕਿਸਾਨਾਂ ਨਾਲ, ਕਿਸਾਨਾਂ ਮਤਲਬ ਸਮੁੱਚੇ ਕਿਸਾਨਾਂ ਨੂੰ ਇਹਨੇ ਕਿਹਾ ਵੀ ਮੈਂ ਇਹਨਾਂ ਨੂੰ ਕੁਝ ਨਹੀਂ ਜਾਣਦਾ ਹੈਗਾ। ਜੋ ਇਹਨੇ ਰਵੱਈਆ ਅਪਣਾਇਆ ਹੈਗਾ ਪਿਛਲੇ 3 ਤਰੀਕ, ਵੱਡੀ ਗੱਲ ਤਾਂ ਇਹਨੇ ਆਪਣੇ ਤੋਂ ਦੁੱਗਣੀ ਉਮਰ ਦੇ ਜਿਹੜੇ ਸਾਡੇ ਬਜ਼ੁਰਗ ਆਗੂਆਂ ਦਾ ਨਿਰਾਦਰ ਕੀਤਾ। ਉਸ ਤੋਂ ਬਾਅਦ ਜੋ ਇਹਨੇ ਪੂਰਾ ਰਵੱਈਆ ਅਖਤਿਆਰ ਕੀਤਾ, ਉਹ ਇਹਨੇ ਕੇਂਦਰ ਦੀ ਮੋਦੀ ਸਰਕਾਰ ਨੂੰ, ਆਰਐਸਐਸ, ਬੀਜੇਪੀ ਨੂੰ, ਕਾਰਪੋਰੇਟ ਨੂੰ ਇਹ ਸੁਨੇਹਾ ਦਿੱਤਾ ਵੀ ਮੈਂ ਡਟ ਕੇ ਤੁਹਾਡੇ ਨਾਲ ਖੜਾ ਹੈਗਾ, ਆਓ ਜੋ ਪ੍ਰੋਜੈਕਟ ਤੁਸੀਂ ਪੰਜਾਬ ਦੇ ਵਿੱਚ ਲਾਉਣਾ ਚਾਹੁੰਦੇ ਆ। ਅਸੀਂ ਇਹ ਸਾਡੇ ਹੁਣ ਪੰਜਾਬ ਦੇ ਲੋਕ ਕਿਸਾਨ ਇਹ ਸਮਝਦੇ ਹੈਗੇ ਆ ਵੀ ਇਹ ਮੋਦੀ ਦੇ ਰਾਹ ਤੇ ਚੱਲ ਰਿਹਾ। ਇਹਦੇ ਵਿੱਚ ਪਿਛਲੇ ਦਿਨਾਂ ਤੋਂ ਮੋਦੀ ਦੀ ਰੂਹ ਆਈ ਹੋਈ ਹੈ ਤੇ ਅਸੀਂ 10 ਤਰੀਕ ਨੂੰ ਇਹਨੂੰ ਜਿਹੜਾ ਸਾਡਾ ਨੇ ਨਿਰਾਦਰ ਕੀਤਾ ਸਾਡੀ ਲਹਿਰ ਦਾ, ਉਹ ਅਸੀਂ MLA ਦੇ ਘਰਾਂ ਅੱਗੇ ਉਹਨਾਂ ਨੂੰ ਇਹ ਚੇਤਾਵਨੀ ਦੇਣ ਵਾਸਤੇ ਜਾ ਰਹੇ ਹੈਗੇ ਆ ਵੀ ਤੁਸੀਂ ਵੀ ਪਿੰਡਾਂ ਦੇ ਵਿੱਚ ਹੀ ਆਉਣਾ ਹੈਗਾ ਨਾ, ਜੇ ਤੁਸੀਂ ਸਾਨੂੰ ਸਾਡੀ ਰਾਜਧਾਨੀ ਤੇ ਸਾਡੀਆਂ ਮੰਗਾਂ ਲਈ ਨਹੀਂ ਜਾਣ ਦੇ ਰਹੇ ਤਾਂ ਦੇਖੋ ਫਿਰ ਜਿਹੜਾ BJP ਵਾਲਾ ਫਾਰਮੂਲਾ ਤੁਹਾਡੇ ਤੇ ਵੀ ਲਾਗੂ ਹੋ ਸਕਦਾ। ਆਪਦੇ ਮੁੱਖ ਮੰਤਰੀ ਨੂੰ ਸਮਝਾ ਲਓ, ਜੇਕਰ ਸਾਨੂੰ ਉਹ ਸਾਡੀਆਂ ਮੰਗਾਂ ਤੇ ਸਾਡੇ ਕਿਸਾਨਾਂ ਨੂੰ, ਸਾਡੀ ਸੰਯੁਕਤ ਮੋਰਚੇ ਨੂੰ ਟਾਈਮ ਨਹੀਂ ਦਿੰਦਾ ਤਾਂ ਫਿਰ ਉਹਨੇ ਪਿੰਡਾਂ ਦੇ ਵਿੱਚ ਆਉਣਾ, ਉਹ ਆਪਦਾ ਵਿਚਾਰ ਕੇ ਆਏ।
ਤੇ ਜੇਕਰ ਧਰਨੇ ਤੋਂ ਬਾਅਦ ਵੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲਾ ਕਦਮ ਕੀ ਹੋਏਗਾ?
ਸਾਡਾ ਦੇਖੋ ਜੀ, ਸਾਡੀ ਉਸ ਦਿਨ ਤਾਂ ਇਹ ਚੇਤਾਵਨੀ ਹੈ MLA ਨੂੰ, ਉਹਨਾਂ ਨੂੰ ਇਹ ਹੈ ਸਾਡੀ ਵੀ ਸਾਨੂੰ ਮੀਟਿੰਗ ਦੇਵੇ, ਮਾਫੀ ਮੰਗੇ ਸਾਡੀ ਕਿਸਾਨ ਲਹਿਰ ਤੋਂ। ਜੇਕਰ ਉਸ ਤੋਂ ਅੱਗੇ ਨਹੀਂ ਕੋਈ ਇਦਾਂ ਉਹ ਸਾਨੂੰ ਇੱਥੇ ਕੋਈ ਉਹਦਾ ਸਾਰਥਕ ਰਵੱਈਆ ਸਾਡੇ ਨਾਲ, ਹੁਣ ਦੁਸ਼ਮਣੀ ਉਹਨੇ ਪਾ ਲਈ ਹੈ ਪੰਜਾਬ ਦੀ ਕਿਸਾਨ ਲਹਿਰ ਨਾਲ। ਇਹ ਹੁਣ ਦੇਖਦੇ ਹਾਂ ਕਿੱਥੋਂ ਤੱਕ ਭੱਜਦਿਆਂ ਨੂੰ ਵਾਹਣ ਇੱਕੋ ਜਿਹੀ ਹੋਊ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ।
ਹਾਂਜੀ ਗੁਰਮੀਤ ਜੀ, ਜਿਵੇਂ ਕਿਹਾ ਗਿਆ ਹੈ ਵੀ ਇੱਕ ਚੇਤਾਵਨੀ ਹੈ, ਤੇ ਜੇਕਰ ਇਸ ਤੋਂ ਬਾਅਦ ਵੀ ਕੋਈ ਅਸਰ ਨਹੀਂ ਹੁੰਦਾ ਫਿਰ ਕੀ ਹੋਏਗਾ ਜੀ?
ਦੇਖੋ, ਜੇ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਜੋ CM ਸਾਹਿਬ ਹੈਗੇ ਭਗਵੰਤ ਮਾਨ, ਉਹ ਫਿਲਹਾਲ ਉਹ 3 ਤਰੀਕ ਤੋਂ ਲੈ ਕੇ 5 ਤਰੀਕ ਜੋ ਉਹਨਾਂ ਨੇ ਰਵੱਈਆ ਅਪਣਾਇਆ, ਕਿਸਾਨ ਜਥੇਬੰਦੀਆਂ ਦਾ ਨਿਰਾਦਰ ਕੀਤਾ, ਕਿਸਾਨਾਂ ਦਾ ਨਿਰਾਦਰ ਕੀਤਾ। ਉਸ ਤੋਂ ਬਾਅਦ ਜੋ SKM ਦੀ ਕਾਲ ਆ 10 ਤਰੀਕ ਨੂੰ, ਜੋ ਅਸੀਂ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਆ ਉਹਨਾਂ ਦੇ ਘਰਾਂ ਦੇ ਮੂਹਰੇ ਧਰਨੇ ਲਾ ਰਹੇ ਆ, ਉਸ ਤੋਂ ਬਾਅਦ ਵੀ ਜੇ ਇਹ ਸਾਡੀ ਕੋਈ ਮੰਗ ਨਹੀਂ ਮੰਨਦੇ ਤਾਂ ਸਾਡਾ ਜਿਹੜਾ ਸੰਘਰਸ਼ ਹੈ ਦਿਨ ਪ੍ਰਤੀ ਦਿਨ ਤੇਜ਼ ਹੁੰਦਾ ਜਾਊਗਾ, ਤਿੱਖਾ ਹੁੰਦਾ ਜਾਊਗਾ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਕਿਸਾਨ ਜਥੇਬੰਦੀਆਂ ਜਿਵੇਂ ਪਹਿਲਾਂ ਅਸੀਂ ਆਪਦਾ ਦਿੱਲੀ ਤੋਂ ਹੱਕ ਲੈ ਕੇ ਮੁੜੇ ਸੀ, ਅਸੀਂ ਓਨਾ ਟਾਈਮ ਚੁੱਪ ਕਰਕੇ ਨਹੀਂ ਬੈਠਾਂਗੇ ਜਿੰਨਾ ਟਾਈਮ ਸਾਡੀ ਜਿੱਤ ਨਹੀਂ ਹੁੰਦੀ।
ਬਲਾਕ ਪ੍ਰਧਾਨ ਫਾਜ਼ਿਲਕਾ ਜੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਜੀ, ਜੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਨਾ ਵੀ ਕਿਸਾਨ ਕਿਸਾਨ ਹੀ ਨਹੀਂ, ਮੈਂ ਕਿਸਾਨ ਆ, ਪਰ ਜੇ ਉਹ ਕਿਸਾਨ ਹੈ ਤੇ ਬਖੂਬੀ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਿਸਾਨਾਂ ਦੀਆਂ ਮੁਸੀਬਤਾਂ ਕੀ ਨੇ। ਸਾਨੂੰ ਇੱਕ ਪਾਸੇ ਰੱਖ ਕੇ ਸੈਂਟਰ ਕੋਲ ਜਾਵੇ, ਮੋਦੀ ਸਾਹਿਬ ਕੋਲ ਜਾ ਕੇ ਕਿਸਾਨਾਂ ਦੀਆਂ ਮੰਗਾਂ ਬਾਰੇ ਦੱਸੇ। ਸਾਨੂੰ ਕਹਿੰਦਾ ਜੀ ਇਹ ਕਿਸਾਨ ਨਹੀਂ, ਜੇ ਆਪ ਕਿਸਾਨ ਹੈ ਤੇ ਕਿਸਾਨ ਹੋਣ ਦੇ ਨਾਤੇ ਸਾਡੀ ਉੱਥੇ ਜਾ ਕੇ ਐਜੀਟੇਸ਼ਨ ਕਰੇ, ਉੱਥੇ ਜਾ ਕੇ ਮੋਦੀ ਸਰਕਾਰ ਦਾ ਗਲਾ ਘੁੱਟੇ, ਉਹਦਾ ਚੇਲਾ ਨਾ ਬਣੇ, ਉਹਦਾ ਪਿੱਠੂ ਨਾ ਬਣੇ। ਜਿੰਨੀਆਂ ਮੁਸੀਬਤਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਜਾ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕਰੇ।
ਜੀ।
Thank you ਜੀ।
ਕੀ ਮੀਟਿੰਗ ਕੀਤੀ ਗਈ, ਜਲਾਲਾਬਾਦ ਵੀ ਕੀਤੀ ਗਈ, ਫਾਜ਼ਿਲਕਾ ਵੀ ਕੀਤੀ ਗਈ, ਕੀ ਕੀ ਏਜੰਡੇ ਰਹੇ ਜੀ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਫਾਜ਼ਿਲਕਾ, ਗੁਰਮੀਤ ਸਿੰਘ ਮੰਨੇਵਾਲਾ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰੈਸ ਵਾਲੇ ਵੀਰਾਂ ਦਾ ਕਿ ਜਿਹੜੀ ਸਾਡੀ ਆਵਾਜ਼ ਤੁਸੀਂ ਬੜੀ ਦੂਰ ਤੱਕ, ਘਰ ਘਰ ਤੱਕ ਪਹੁੰਚਾਉਂਦੇ ਹੋ। ਇਸ ਆਵਾਜ਼ ਨੂੰ ਪਹੁੰਚਾਉਣ ਤੇ ਤੁਹਾਡਾ ਧੰਨਵਾਦ। ਦੂਸਰੀ, ਅਸੀਂ ਪਰਸੋਂ, ਕੱਲ੍ਹ ਨਹੀਂ ਪਰਸੋਂ ਮੀਟਿੰਗ ਕੀਤੀ ਹੈ ਜਲਾਲਾਬਾਦ ਦੇ ਵਿੱਚ ਸਾਰੀ ਜਥੇਬੰਦੀਆਂ ਨੇ SKM ਵੱਲੋਂ। ਉਹਦੇ ਵਿੱਚ 10 ਤਰੀਕ ਦਾ ਵੱਡਾ ਧਰਨਾ ਗੋਲਡੀ ਕੰਬੋਜ ਦੇ ਬੂਹੇ ਦੇ ਅੱਗੇ ਦਿੱਤਾ ਜਾਏਗਾ ਜਲਾਲਾਬਾਦ ਵੱਲੋਂ।
ਇੱਥੋਂ ਦੀ ਜਿਹੜੀ ਸਾਡੀ ਆ ਫਾਜ਼ਿਲਕਾ ਅਬੋਹਰ ਦੇ ਜਿੰਨੇ ਨੇ, ਉਹਦੀ ਅਸੀਂ ਅਜੇ ਮੀਟਿੰਗ ਕਰ ਰਹੇ ਹਾਂ ਵੀ ਇਹਦੀ ਅਸੀਂ ਰਾਜਨੀਤੀ ਬਣਾਉਣੀ ਹੈ, ਕਿਵੇਂ ਬਣਾਉਣੀ ਹੈ, ਕਿਉਂਕਿ ਜਿਹੜੀਆਂ ਸਾਡੀਆਂ 18 ਮੰਗਾਂ ਮੰਗੀਆਂ ਹੋਈਆਂ ਸਨ, ਮੰਨੀਆਂ ਹੋਈਆਂ ਸਨ, ਉਹਨਾਂ 18 ਮੰਗਾਂ ਦੇ ਵਾਸਤੇ ਜਿਹੜੀ ਸਾਡੀ ਸੂਬਾ ਕਮੇਟੀ ਐਸਕੇਐਮ ਮੀਟਿੰਗ ਕਰ ਰਹੀ ਸੀ ਤੇ ਭਗਵੰਤ ਮਾਨ ਵਿੱਚੇ ਛੱਡ ਕੇ ਭੱਜ ਗਿਆ, ਕਿਉਂਕਿ ਉਹ ਇਹ ਗੱਲ ਕਰ ਕਹਿ ਕੇ ਗਿਆ ਹੈ ਕਿ ਇਹ ਸੈਂਟਰ ਦੀਆਂ ਮੰਗਾਂ ਨੇ। ਜਦੋਂ 7-8 ਮੰਗਾਂ ਤੇ ਇਹ ਹਾਂ ਕਰੀ ਗਿਆ ਤੇ ਇੱਕਦਮ ਉੱਠ ਕੇ ਭੱਜਾ। ਇਹ ਬੜਾ ਵੱਡਾ ਇਹਨੇ ਵਤੀਰਾ ਕੀਤਾ। ਉਸ ਕਰਕੇ ਅਸੀਂ 10 ਤਰੀਕ ਨੂੰ ਸਾਰੇ MLA ਦੇ ਬੂਹੇ ਤੇ ਕੇ ਵੱਡੇ ਧਰਨੇ ਦੇ ਕੇ ਇਹਨਾਂ ਨੂੰ ਦੱਸਾਂਗੇ ਕਿ ਜਥੇਬੰਦੀਆਂ ਕੀ ਨੇ ਤੇ ਕੀ ਕਰਨਾ ਚਾਹੁੰਦੀਆਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਧਰਨੇ ਦਾ ਟਾਈਮ ਕੀ ਰਹੇਗਾ ਜੀ?
ਧਰਨੇ ਦਾ ਟਾਈਮ 11 ਵਜੇ ਤੋਂ ਲੈ ਕੇ 3 ਵਜੇ ਤੱਕ।
ਜਿਵੇਂ ਦੱਸਿਆ ਗਿਆ ਕਿ ਧਰਨੇ ਦਿੱਤੇ ਜਾਣਗੇ ਜੀ, ਧਰਨੇ ਵਿੱਚ ਮੰਗਾਂ ਕੀ ਕੀ ਰਹਿਣਗੀਆਂ ਜੀ?
ਸਾਡੀਆਂ ਜੀ, ਮੈਂ ਸੁਰਿੰਦਰ ਟੰਡੀਆਂ, ਕੁੱਲ ਹਿੰਦ ਕਿਸਾਨ ਸਭਾ ਦਾ ਜ਼ਿਲ੍ਹੇ ਦਾ ਪ੍ਰਧਾਨ। ਸੋ ਜਿਹੜੀਆਂ ਮੰਗਾਂ ਸਾਡੀਆਂ ਸੰਯੁਕਤ ਕਿਸਾਨ ਮੋਰਚੇ ਵਿੱਚ ਜਿਹੜੀਆਂ ਇਹ ਮੰਨਿਆ ਹੈ, ਜਿਹੜੇ ਪੰਜਾਬ ਨਾਲ ਰਿਲੇਟਡ ਨੇ, ਇਹਨੇ ਕਿਹਾ ਸੀ ਆਉਂਦਿਆਂ ਸਾਲ ਮੈਂ 22 ਫਸਲਾਂ ਤੇ MSP ਦਿਆਂਗਾ। ਮੰਨ ਲਓ ਵੀ ਇੱਕ ਸਾਲ ਮੂੰਗੀ ਦੀ ਦੇ ਕੇ ਤੇ ਉਹਦੇ ਵੀ ਅੱਧੇ ਪੈਸੇ ਰਹਿ ਤੇ ਫਿਰ ਪਿਛਲੇ ਸਾਡੇ ਜਿੰਨਾ ਡੋਬਾ ਹੋਇਆ ਹੈ, ਉਹਦੇ ਵਿੱਚ ਬਿਲਕੁਲ ਵੀ ਇੱਕ ਕਹਿੰਦਾ ਸੀ ਮੁਰਗੀ ਤੱਕ ਵੀ ਮੈਂ ਪੈਸੇ ਦਿਆਂਗਾ। ਸੋ ਇਹਦਾ ਸਾਰਾ ਕੁਝ ਉਹ ਪਾਜ ਨੰਗਾ ਹੋਇਆ ਹੈ। ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦੇ ਨਾਲ, ਮੈਂ ਕਿਸਾਨ ਦਾ ਪੁੱਤ ਹਾਂ, ਟਿੱਚਰਾਂ ਕਰਦਾ ਸੀ ਆਮ ਇਹ ਜਿਹੜੀ ਦੂਜੀਆਂ ਪਾਰਟੀਆਂ ਨੂੰ, ਉਹਨਾਂ ਦੇ ਮੁੱਖ ਮੰਤਰੀਆਂ ਨੂੰ। ਇਹ ਬਿਲਕੁਲ ਜਿਹੜਾ ਇਹਨੇ ਤਾਨਾਸ਼ਾਹੀ ਰਵੱਈਆ ਅਪਣਾ ਕੇ 5 ਤਰੀਕ ਤੋਂ ਪਹਿਲਾਂ ਜਿਹੜੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਬੰਦ ਕੀਤਾ ਹੈ ਜਾਂ ਦੂਜਿਆਂ ਨੂੰ ਜਾਣ ਦਿੱਤਾ ਨਹੀਂ ਗਿਆ, ਇਹਦੀ ਮੌਤ, ਮਤਲਬ ਉਹਨੇ ਆਪਦੀ ਮੌਤ ਨੂੰ ਮੰਗਾ ਰਿਹਾ ਹੈ। ਸੋ ਇਸ ਵਾਸਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਐਲਾਨ ਤੇ ਜਿਹੜੇ 5 ਤਰੀਕ ਨੂੰ ਅਸੀਂ MLA ਦੇ ਘਰ ਮਤਲਬ ਧਰਨੇ ਦੇ ਰਹੇ ਹਾਂ 10 ਤਰੀਕ ਨੂੰ, ਉਹ ਬਿਲਕੁਲ ਅਸੀਂ ਪੂਰਾ ਜ਼ੋਰ ਲਾ ਕੇ ਔਰ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਦੱਸ ਦਿਆਂਗੇ ਕਿ ਜਿਹੜੀਆਂ ਮੰਗਾਂ ਵੀ ਜਿਹੜੀਆਂ ਸਾਡੀਆਂ ਤੇਰੇ ਨਾਲ ਨੇ, ਪੰਜਾਬ ਦੀਆਂ ਨੇ, ਤੂੰ ਇਹਨਾਂ ਵਿੱਚ ਮੰਨਿਆ ਹੋਇਆ ਹੈ, ਇਹਨੂੰ ਅਸੀਂ ਮਨਾਉਣ ਤੱਕ ਇਹਦੇ ਮਤਲਬ ਗੋਡੇ, ਮਤਲਬ ਧੌਣ ਤੇ ਗੋਡਾ ਰੱਖ ਕੇ ਮਨਾਉਣ ਦੀ ਗੱਲ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।